ਅੱਸੀ ਹਜ਼ਾਰ, ਚਾਰ ਆ ਇੱਕ ਲੱਖ ਬਾਰਾਂ ਹਜ਼ਾਰ। ਜੇ ਕਿਸੇ ਘਰ ਮਾ ਪੰਜ ਬੀਬੀਆਂ ਨਾ, ਇੱਕ ਲੱਖ ਚਾਲੀ ਹਜ਼ਾਰ ਰੁਪਏ ਬਣ ਗਏ। ਇਹ ਮੈਂ ਇਸ ਕਰਕੇ ਦੱਸ ਰਿਹਾ, ਜੇ ਝਾੜੂ ਵਾਲੇ ਵੋਟ ਮੰਗਣ ਆਉਣ ਨਾ, ਉਹਨਾਂ ਨੂੰ ਕਿਹੋ ਵੀ ਫੇਰ ਅੰਦਰ ਵੜਿਓ, ਪਹਿਲਾਂ ਦੇ ਮਾਰਾ ਇੱਕ ਲੱਖ ਚਾਲੀ ਹਜ਼ਾਰ ਰੁਪਏ, ਠੀਕ ਨਹੀਂ ਵੀ ਤੁਮੇ ਝੂਠ ਬੋਲ ਕੇ ਵੋਟਾਂ ਪਵਾ ਲੀਆਂ, ਮੁੜ ਕੇ ਨਾਂ ਵੀ ਨਹੀਂ ਲਿਆ। ਸੋ ਮੇਰੀ ਮਤਲਬ ਇਹ ਹੈ ਵੀ ਤੁਸੀਂ, ਮੈਂ ਤੁਹਾਡੇ ਕੋਲ ਆਇਆ, ਮੇਰਾ ਕਿਰਦਾਰ ਦੇਖੋ। ਤੀਹ ਸਾਲ ਪਹਿਲਾਂ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਮੈਨੂੰ ਸ਼ਾਮਲ ਕਰਿਆ। ਅੱਜ ਤੱਕ ਉਸੇ ਪਾਰਟੀ 'ਚ, ਚੰਗਾ ਟਾਈਮ ਆਇਆ, ਮਾੜਾ ਆਇਆ, ਅੱਗੇ ਵੀ ਆਖਰੀ ਸਾਹ ਤੱਕ ਰਹਾਂਗਾ। ਮੇਰੀ ਕਾਰਗੁਜ਼ਾਰੀ ਦੇਖਣੀ ਆ, ਮੈਂ ਤਿੰਨ ਸਾਲ ਮੋਹਾਲੀ ਦਾ ਚੇਅਰਮੈਨ ਰਿਹਾ ਪਲਾਨਿੰਗ ਬੋਰਡ ਦਾ, ਹਲਕਾ ਇੰਚਾਰਜ ਰਿਹਾ ਉੱਥੇ। ਜਿੰਨੀਆਂ ਸੜਕਾਂ ਬਣੀ ਨਾ ਦੋ ਦੋ ਸੌ ਫੁੱਟ ਚੌੜੀਆਂ, ਜੀਰਕਪੁਰ ਨੂੰ ਰੋਡ ਨਿਕਲੀ, ਪਾਰਕਾਂ ਬਣੀ, ਸਟੇਡੀਅਮ ਨੌ ਬਣੇ, ਜਿੰਨੇ ਗੁਰੂ ਘਰ ਮੰਦਰ ਗੁਰਦੁਆਰੇ ਬਣੇ ਉੱਥੇ, ਅੰਬ ਸਾਹਿਬ ਆ, ਸਿੰਘ ਸ਼ਹੀਦ ਦਾ ਕਬਜ਼ਾ ਕਰਕੇ ਬਣੇ, ਤੇ ਸਾਰਿਆਂ ਨੂੰ ਜ਼ਮੀਨਾਂ ਮੈਂ ਅਲਾਟ ਕਰਵਾ ਕੇ ਦੇ ਕੇ ਆਇਆ। ਫਿਰ ਉੱਥੇ ਚਾਰ ਹਜ਼ਾਰ ਕਿੱਲੇ ਜ਼ਮੀਨ ਅਕਵਾਇਰ ਕਰੀ, IT ਕੰਪਨੀਆਂ ਲਿਆਏ ਉੱਥੇ, ਸਾਢੇ ਤਿੰਨ ਲੱਖ ਬੱਚਾ ਮੋਹਾਲੀ 'ਚ IT ਕੰਪਨੀਆਂ 'ਚ ਕੰਮ ਕਰ ਰਿਹਾ। ਤੇ ਬਾਦਲ ਸਾਹਿਬ ਦੀ ਤੇ ਮੇਰੀ ਕਾਰਗੁਜ਼ਾਰੀ ਹੈ ਮੋਹਾਲੀ 'ਚ, ਦੇਖ ਲਿਓ, ਚੈੱਕ ਕਰ ਲਿਓ ਵੀ ਮੇਰੇ ਟਾਈਮ ਤੇ ਆਇਆ ਸਾਰਾ ਕੁਝ। ਮੈਂ ਡੇਰਾਬੱਸੀ ਹਲਕੇ ਤੋਂ ਐਮਐਲਏ ਬਣਿਆ, ਫਿਰ ਜੀਰਕਪੁਰ, ਡੇਰਾਬੱਸੀ, ਲਾਲੜੂ, ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਪਾਰਕ, ਸਟੇਡੀਅਮ, ਡੇਰਾਬੱਸੀ ਓਵਰਬ੍ਰਿਜ, ਘੱਗਰਪੁਰ ਪੁਲ, ਚੌਂਦੇੜੀ ਪੁਲ, ਜੋ ਕੁਝ ਵੀ ਹੋਇਆ ਤੁਸੀਂ ਚੈੱਕ ਕਰ ਲਿਓ ਕਿ ਇੱਟ ਵੀ ਮੇਰੀ ਲਾਈ ਦੀ ਹੈ, ਮੇਰੇ ਤੋਂ ਬਾਅਦ ਕਿਸੇ ਨੇ ਇੱਕ ਇੱਟ ਵੀ ਨਹੀਂ।
ਮਾੜਾ ਖੜਾ ਦੇ ਰਣਜੀਤ ਵੀਰੇ, ਰਣਜੀਤ, ਰਣਜੀਤ।
ਹੋ ਗਈ। ਸਾਰੇ ਪਿੰਡਾਂ ਵਿੱਚ ਇਹੀ ਹਾਲ ਹੈ, ਵਿਹਲੇ ਬੈਠੇ। ਮੈਂ ਆਪ ਕਰਾਉਂਗਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਣਜੀਤ ਸਿੰਘ, ਸਾਬਕਾ ਪ੍ਰਧਾਨ ਯੂਥ ਅਕਾਲੀ ਦਲ ਸਰਕਲ ਭਾਦਸੋਂ।
ਹਾਂਜੀ, ਆਪਾਂ ਜੇ ਗੱਲ ਕਰੀਏ, ਜਿਵੇਂ ਅਕਾਲੀ ਚੋਣ ਪ੍ਰਚਾਰ ਕਰ ਰਿਹਾ ਹੈ, ਤੁਹਾਡੇ ਪਿੰਡ 'ਚ ਵੀ ਗਿਆ ਤੇ ਕੀ ਵਜ੍ਹਾ ਨਾਲ ਚੋਣ ਪ੍ਰਚਾਰ ਰਿਹਾ?
ਚੋਣ ਪ੍ਰਚਾਰ ਇਹ ਹੈ ਜੀ, ਅੱਜ ਜਿਹੜਾ ਸਾਡੇ ਨਾਭੇ ਸਰਕਲ ਦੇ ਬਹੱਤਰ ਪਿੰਡ ਪੈਂਦੇ ਨੇ, ਉਹਨਾਂ ਦੇ ਵਿੱਚ ਸਾਡਾ ਤੇਰਾਂ ਜਗ੍ਹਾ ਪ੍ਰੋਗਰਾਮ ਸੀਗਾ। ਅੱਜ ਪੰਜ ਪੰਜ ਛੇ ਛੇ ਪਿੰਡ ਸਾਰੇ ਪਿੰਡਾਂ ਦੇ ਲਾਏ ਹੋਏ ਸੀਗੇ। ਜਿਹੜੇ ਪਿੰਡਾਂ ਦਾ ਵੀ ਇਕੱਠ ਹੋਇਆ, ਦੂਜੇ ਪਿੰਡ ਹਾਲਾਂਕਿ ਜਾਣਾ ਔਖਾ ਹੁੰਦਾ ਲੋਕਾਂ ਨੂੰ, ਪਰ ਬੜਾ ਭਰਵੇਂ ਇਕੱਠ ਹੋਏ ਨੇ ਸਾਰੇ, ਵੱਡਾ ਹੰਗਾਰਾ ਮਿਲਿਆ ਅੱਜ ਸਾਨੂੰ ਸਾਰੇ ਬੂਥਾਂ ਤੇ ਜਿਹੜੇ ਅਸੀਂ ਪ੍ਰੋਗਰਾਮ ਅੱਜ ਸ਼ਰਮਾ ਜੀ ਦੇ ਬਣਾਏ ਸੀ।
ਟੱਕਰ ਕਿਹਦਾ ਸਮਝਦੇ ਹੋ? ਐਨ ਕੇ ਸ਼ਰਮਾ ਸਾਹਿਬ ਕਿਹਦਾ ਟੱਕਰ?
ਵੀ ਅਸੀਂ ਤਾਂ ਸਮਝਦੇ ਹਾਂ ਸਾਡੀ ਟੱਕਰ ਕਿਸੇ ਨਾਲ ਵੀ ਨਹੀਂ, ਵੀ ਸਾਡਾ ਕੈਂਡੀਡੇਟ ਆ ਜਿਹੜਾ ਵੱਧ ਤੋਂ ਵੱਧ ਵ- ਵੋਟਾਂ ਨਾਲ ਸਾਰੇ ਕੈਂਡੀਡੇਟਾਂ ਨਾਲੋਂ ਵੱਧ ਵੋਟਾਂ ਲੈ ਕੇ ਜਿੱਤੂਗਾ।
ਜੇ ਗੱਲ ਕਰੀਏ ਮਹਾਰਾਣੀ ਪ੍ਰਨੀਤ ਕੌਰ ਦੀ, ਧਰਮਵੀਰ ਗਾਂਧੀ ਜੀ ਜਿਹੜੇ ਪੁਰਾਣੇ ਐਮਪੀ ਰਹਿ ਚੁੱਕੇ ਹੈ ਤੇ ਅੱਜ ਜਿਹੜੇ ਆ ਸਰਕਾਰ ਹੈ, ਮੌਜੂਦਾ ਸਰਕਾਰ ਡਾਕਟਰ ਬਲਬੀਰ, ਉਹ ਵੀ ਚੋਣ ਮੈਦਾਨ ਦੇ ਵਿੱਚ ਹੈ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਗੱਲ ਇਹ ਆ ਜੀ, ਧਰਮਵੀਰ ਡਾਕਟਰ ਗਾਂਧੀ ਜੀ ਨੇ ਜਿਹੜੇ ਸਤਿਕਾਰਯੋਗ ਨੇ, ਉਹਨਾਂ ਨੇ ਪਹਿਲਾਂ ਜਿਹੜੀ ਇਲੈਕਸ਼ਨ ਲੜੀ ਆਜ਼ਾਦ ਲੜੀ, ਦੂਜੀ ਇਲੈਕਸ਼ਨ ਝਾੜੂ ਤੋਂ ਲੜੀ। ਉਹ ਅੱਜ ਉਸੇ ਪਾਰਟੀ ਦੇ ਵਿੱਚ ਗਏ ਨੇ ਜਿਹੜੀ ਪਾਰਟੀ ਨੂੰ ਉਹਨਾਂ ਦੀਆਂ ਵੀਡੀਓ ਦੇਖ ਲਓ ਕੱਢ ਕੇ, ਸਟੇਜਾਂ ਦੇਖ ਲਓ, ਮੀਟਿੰਗਾਂ ਦੇਖ ਲਓ, ਜਿਹੜੇ ਉਹ ਕਹਿੰਦੇ ਤੇ ਵੀ ਜਿਹੜਾ ਇਹ ਪੰਜੇ ਤੇ ਚੋਣ ਨਿਸ਼ਾਨ ਲੜਦੇ ਹੋ ਤੇ ਖੂਨੀ ਪੰਜਾ ਹੈ, ਖੂਨੀ ਪੰਜੇ ਨੂੰ ਤੁਸੀਂ ਭਾਈ ਵੋਟਾਂ ਨਾ ਪਾਓ, ਮੈਨੂੰ ਵੋਟਾਂ ਪਾਓ। ਉਹਨਾਂ ਨੂੰ ਐਮਪੀ ਬਣਾਇਆ, ਚਾਰ ਐਮਪੀ ਬਣੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਵਿੱਚ ਇੱਕ ਗਾਂਧੀ ਵੀ ਸੀਗਾ, ਜਿਹੜੇ ਚਾਰੇ ਆਪਸ ਵਿੱਚ ਵੀ ਇਕੱਠੇ ਨਹੀਂ ਰਹੇ। ਇਹ ਗਾਂਧੀ ਦਾ ਜਿਹੜਾ ਕਿਰਦਾਰ ਹੈ, ਜਿਹੜਾ ਅੱਗੇ ਲੋਕਾਂ ਨੂੰ ਸੀਗਾ ਵੀ ਗਾਂਧੀ ਇੱਕ ਸੇਵਾਦਾਰ ਆ ਜੀ, ਸਮਾਜ ਸੇਵੀ ਆ, ਚਲੋ ਚੰਗੇ ਡਾਕਟਰ ਨੇ ਅਸੀਂ ਮੰਨਦੇ ਆ, ਪਰ ਉਹ ਲੋਕਾਂ ਦੇ ਸਾਹਮਣੇ ਆ ਜਿਹੜਾ ਝੂਠ ਸਾਹਮਣੇ ਆ ਚੁੱਕਿਆ, ਹਰ ਇੱਕ ਆਪਣੀ ਕੁਰਸੀ ਦੇ ਲਾਲਚ ਨੂੰ ਇੱਥੇ ਫਿਰਦਾ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਤਾਂ ਇਹੀ ਅਪੀਲ ਕਰਦੇ ਆ ਵੀ ਪਹਿਲਾਂ ਦੇਖੋ ਕਾਂਗਰਸ ਸਰਕਾਰ ਬਣਾ ਗਈ, ਗੁਟਕਾ ਸਾਹਿਬ ਦੀ ਮਹਾਰਾਜਾ ਅਮਰਿੰਦਰ ਨੇ ਸਹੁੰ ਖਾਧੀ ਵੀ ਤੁਹਾਡੇ ਕਰਜ਼ੇ ਮਾਫ ਕਰਾਂਗੇ। ਸੋ ਜਿਹੜੇ ਕਿਸਾਨ ਤੇ ਉਹ ਝਾਂਸੇ 'ਚ ਆ ਗਏ। ਇਸ ਵਾਰ ਮੁੱਖ ਮੰਤਰੀ ਭਗਵੰਤ ਸਿੰਘ ਨੇ ਬਿਆਨ ਲਾਤਾ, ਉਹਨਾਂ ਦੀ ਇੱਕ ਮੰਤਰੀ ਆ ਬੀਬੀ ਅਨਮੋਲ ਮਾਨ ਗਗਨ, ਉਹਨੇ ਬਿਆਨ ਲਾਤਾ ਜਿਹੜਾ ਸਾਡਾ ਕਿਸਾਨਾਂ ਦਾ ਸੰਘਰਸ਼ ਚੱਲਦਾ ਸੀ ਦਿੱਲੀ ਬੀਜੇਪੀ ਸਰਕਾਰ ਨਾਲ ਐਮਐਸਪੀ ਦੇ ਮੁੱਦੇ ਤੇ, ਉਹਨਾਂ ਨੇ ਉਹੀ ਮੁੱਦਾ ਬਣਾਇਆ ਚੋਣਾਂ ਦੇ ਵਿੱਚ ਵੀ ਜੇ ਉਹਨੂੰ ਸੈਂਟਰ ਐਮਐਸਪੀ ਨਹੀਂ ਦਊਗੀ ਤਾਂ ਮੈਂ ਸਾਰੀਆਂ ਫਸਲਾਂ ਤੇ ਐਮਐਸਪੀ ਦਊਂਗਾ। ਤੇ ਉਸ ਦੇ ਵਿੱਚ ਸਾਡੇ ਕਿਸਾਨ ਵੀ ਆ ਗਏ, ਸਾਡੀਆਂ ਬੀਬੀਆਂ ਵੀ ਆ ਗਈਆਂ ਹਜ਼ਾਰ ਹਜ਼ਾਰ ਰੁਪਏ 'ਚ, ਸਾਡੇ ਮਜ਼ਦੂਰ ਵੀ ਆ ਗਏ, ਜਿਹੜੇ ਕਿ ਅੱਜ ਹੁਣ ਤੁਹਾਨੂੰ ਮੈਂ ਦੱਸਦਾ, ਅੱਜ ਜਿਹੜੇ ਸਾਨੂੰ ਤਾਂ ਵੱਧ ਪਤਾ ਲੱਗ ਜਾਂਦਾ ਸਾਰੇ ਪਿੰਡਾਂ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਬੈਠੀਆਂ ਨੇ ਨਰੇਗਾ ਵਾਲੀਆਂ, ਜਿਹੜੀਆਂ ਹੱਦ ਤੋਂ ਜ਼ਿਆਦਾ ਦੁਖੀ ਨੇ। ਸਾਨੂੰ ਨਹੀਂ ਪਤਾ ਸੈਂਟਰ ਤੋਂ ਪੈਸਾ ਆਇਆ ਕਿ ਨਾ ਆਇਆ, ਪਰ ਨਰੇਗਾ ਸਕੀਮ ਜਿਹੜੀ ਮਜ਼ਦੂਰਾਂ ਦੀ ਸੀ ਉਹ ਕਿਸੇ ਪਿੰਡ 'ਚ ਵੀ ਦਸ ਤੋਂ ਪੰਦਰਾਂ ਦਿਨਾਂ ਤੋਂ ਵੱਧ ਨਹੀਂ ਚੱਲੀ। ਦੂਜੀ ਗੱਲ, ਜਿਹੜੀ ਆਟੇ ਦਾਲ ਵਾਲੀ ਸਕੀਮ ਹੈ ਉਹ ਬਿਲਕੁਲ ਫੇਲ ਹੋ ਚੁੱਕੀ ਹੈ ਇਹਨਾਂ ਦੀ, ਜਿਹੜੀ ਘਰ ਘਰ ਵੰਡਣ ਵਾਲੀ ਸੀ। ਬਹੁਤ ਪਿੰਡਾਂ ਦੇ ਵਿੱਚ ਜੇ ਕਿਸੇ ਨੂੰ ਮਿਲਿਆ ਵੀ ਆ ਸਾਲ ਮਗਰੋਂ ਆਟਾ ਦਾਲ ਤਾਂ ਪੰਦਰਾਂ ਕਿਲੋ ਕਣਕ ਮਿਲੀ ਹੈ ਜੀ। ਪੰਦਰਾਂ ਕਿਲੋ ਨਾਲ ਇੱਕ ਗਰੀਬ ਦਾ ਕਿੱਥੇ ਗੁਜ਼ਾਰਾ ਹੁੰਦਾ?
ਅਪੀਲ ਕੀ ਕਰਦੇ ਹੋ?
ਅਪੀਲ ਇਹੀ ਕਰਦੇ ਆ ਵੀ ਤੁਸੀਂ ਜਿਹੜੇ, ਖਾਸ ਕਰਕੇ ਮੈਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ, ਜਿਹੜੀ ਸਾਤੋਂ ਵਿਸਰੀ ਵਿਸਰੀ, ਚਲੋ ਕੁਝ ਗਲਤੀਆਂ ਇੱਕ ਪਰਿਵਾਰ ਤੋਂ ਹੋ ਜਾਂਦੀਆਂ ਨੇ, ਕੁਝ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਹੋਈਆਂ। ਅਸੀਂ ਉਹੀ ਅਪੀਲ ਕਰਦੇ ਹਾਂ ਸਾਰੇ ਨੌਜਵਾਨਾਂ ਨੂੰ ਵੀ ਉਹ ਸਾਰਾ ਖਮਿਆਜਾ ਵੀ ਆਪਾਂ ਨੂੰ ਭੁਗਤਣਾ ਪੈ ਗਿਆ, ਸੱਤ ਸਾਲ ਆਪਾਂ ਸੱਤਾ ਚੋਂ ਵੀ ਬਾਹਰ ਹੋ ਚੁੱਕੇ ਹਾਂ। ਹੁਣ ਜਿਹੜੇ ਤੁਸੀਂ ਨੌਜਵਾਨ ਵੀਰੋ, ਮੇਰੇ ਭੈਣਾਂ, ਮੇਰੇ ਬੀਬੀਆਂ ਨੇ, ਖਾਸ ਕਰਕੇ ਅਠਾਰਾਂ ਤੋਂ ਬਾਈ ਤੇਈ ਸਾਲ ਦੀ ਉਮਰ ਦਿਆਂ ਨੂੰ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਹੁਣ ਤੁਸੀਂ ਇੱਕੋ ਇੱਕ ਪਾਰਟੀ ਆ ਜਿਹੜੀ ਦਿੱਲੀ ਨਾਲ ਲੜਨ ਜੋਗੀ ਰਹਿ ਗਈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਵੀ ਤੁਸੀਂ ਡਟ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤਾਂ ਜੋ ਆਪਾਂ ਦਿੱਲੀ ਗਵਰਨਮੈਂਟ ਨਾਲ ਲੜਨ ਜੋਗੇ ਹੋ ਜਾਈਏ।